ਉਹ 9 ਏਕੜ ਜ਼ਮੀਨ ਸੀਗੀ ਸਾਡੀ, ਜੱਦੀ ਜ਼ਮੀਨ ਆ, ਬਾਪ ਦਾਦੇ ਤੋਂ ਮਿਲੀ ਹੋਈ ਆ ਜਿਹੜੀ। ਤਾਂ ਮੈਂ PhD ਕਰਨ ਤੋਂ ਬਾਅਦ ਮੈਂ ਖੇਤੀ ਨੂੰ ਤਰਜੀਹ ਦਿੱਤੀ ਸੀ ਇਸੇ ਕਰਕੇ ਕਿ ਬਈ ਚਲੋ ਯਾਰ ਆਪਾਂ ਖੇਤੀ ਪਿੰਡ ਰਹਿ ਕੇ ਕਰਦੇ ਹਾਂ, ਖੇਤੀ ਵਧੀਆ ਮਾਡਰਨ ਟੈਕਨੀਕਸ ਨੇ, ਹੋਰ ਆ ਜੇ ਉਹ ਆ, ਸਾਰਿਆਂ ਲਈ ਇੱਕ ਮਾਡਲ ਬਣੂਗਾ। ਤੇ ਇਹ ਮਾਡਲ ਇਹ ਤਾਂ ਸਾਰਾ ਲਿਆ ਕੇ ਇਹਨਾਂ ਨੇ ਦਿੱਲੀਓਂ ਭੰਗ ਕਰਤਾ, ਜਿਹੜਾ ਤੁਸੀਂ ਦਿੱਲੀ ਦਾ ਸਵਾਲ ਕੀਤਾ ਸੀਗਾ। PhD ਵਾਲੇ ਸਾਡੇ ਨਾਲ ਦੇ 1158 ਬੰਦੇ ਕੱਢੇ ਨਾ, ਆਹ ਸੁਪਰੀਮ ਕੋਰਟ ਨੇ ਕੱਢੇ। ਕਿਉਂ ਕੱਢੇ? ਕਿਉਂਕਿ ਉਹਨਾਂ ਨੇ ਗਲਤ ਸਾਰੇ ਦੇ ਸਾਰੇ ਨਿਯਮ ਬਣਾਏ ਸੀਗੇ। 1158 ਬੰਦਿਆਂ ਨੂੰ ਐਵੇਂ ਤਾਂ ਝਟਕਾ ਨਹੀਂ ਸਕਦੀ ਸੁਪਰੀਮ ਕੋਰਟ। ਇਸ ਪਾਲਿਸੀ ਦੇ ਵਿੱਚ ਵੀ ਉਹੀ ਅਫਸਰ ਨੇ, ਤੁਸੀਂ ਚੈੱਕ ਕਰਕੇ ਦੇਖ ਲਿਓ। ਦਾ ਤੇਲ ਫੂਕਦੇ ਫਿਰਦੇ ਆ ਜਾਂ ਆਪਦੇ ਟਾਈਮ ਵਰਕਿੰਗ ਆਵਰਸ ਫੂਕਦੇ ਫਿਰਦੇ ਆ। ਇਹ ਤਾਂ ਬਹੁਤ, ਇਹ ਸਰਕਾਰ ਲਈ ਵੀ, ਸਟੇਟ ਲਈ ਵੀ, ਦੇਸ਼ ਲਈ ਵੀ ਵੱਡਾ ਘਾਟਾ ਕਿ ਤੁਸੀਂ ਇੰਨੇ ਬੰਦਿਆਂ ਦੇ ਵਰਕਿੰਗ ਆਵਰਸ ਫੂਕ ਰਹੇ ਹੋ ਵਿਦਆਊਟ ਐਨੀ ਰਾਈਮ ਐਂਡ ਰੀਜ਼ਨ। ਸਾਡੀ ਨੈਕਸਟ ਜਨਰੇਸ਼ਨ ਨੂੰ ਪਤਾ ਹੀ ਨਹੀਂ ਹੋਣਾ ਸਾਡੀ ਜ਼ਮੀਨ ਹੈ ਕਿੱਥੇ ਸੀ। ਜਦੋਂ ਉਹ ਇੱਕ ਵਾਰੀ ਉਹਨਾਂ ਨੇ 12 12 15 15 ਸਾਲ ਤਾਂ ਉਹ ਦਿੰਦੇ ਨਹੀਂਗੇ, ਉਹ ਸਾਡੇ ਵਰਗੇ ਚਲੇ ਗਏ, ਉਦੋਂ ਬਾਅਦ ਉਹਨਾਂ ਨੂੰ ਕਾਗਜ਼ ਹੀ ਨਹੀਂ ਲੱਭਣੇ ਕਿੱਥੇ ਸਾਡੀ ਜ਼ਮੀਨ ਸੀਗੀ, ਕਿਹੜਾ ਸਾਨੂੰ ਪਲਾਟ ਮਿਲਿਆ ਸੀ, ਕਿਹੜਾ ਮਿਲਿਆ ਪਲਾਟ ਬਈ ਕੋਈ ਪਤਾ ਨਹੀਂ। ਜੇ 20 ਸਾਲ ਨਾ ਮਿਲਿਆ ਇਹ ਕੀ ਪਤਾ ਇਹਦਾ।
ਉਹ ਕਹਾਵਤ ਹੁੰਦੀ ਸੀ ਪੰਜਾਬੀ ਦੀ ਵੀ ਅੱਗਾ ਦੌੜ ਤੇ ਪਿੱਛਾ ਚੌੜ, ਉਹ ਇਹਨਾਂ ਦਾ ਕੰਮ ਹੈ। ਇਹਨਾਂ ਤੋਂ ਹੋਣਾ ਹਾਣਾ ਕੁਛ ਨਹੀਂ। ਇਹਨੇ ਫੇਰ ਉਹੀ ਡਫਲੀ ਫੜਨੀ ਹੈ। ਹੁਣ ਲੋਕਾਂ ਨੇ ਇਹਦੀ ਕੈਸਟ ਨਹੀਂ ਚੱਲਣ ਦੇਣੀ। ਉਹ ਸਾਰੇ ਸਿਸੋਦੀਆ ਹੋ ਗਿਆ, ਸਤਿੰਦਰ ਜੈਨ ਹੋ ਗਿਆ, ਡਿਫਾਲਟਰ ਬੰਦੇ ਆ ਉੱਥੋਂ ਦੇ, ਉਹ ਲਿਆ ਕੇ ਸਾਡੇ ਇਹਨਾਂ ਨੇ ਵਿਧਾਤਾ ਬਣਾ ਤੇ, ਸਕੱਤਰ ਆਪਦੇ ਲਾ ਤੇ। ਇਹ ਤਾਂ ਇੱਕ ਮੈਸੇਂਜਰ ਰਹਿ ਗਿਆ ਜਿਹੜਾ ਭੰਡ ਵਾਲਾ ਕੰਮ ਕਰਦਾ ਸੀ, ਇਹ ਉਹੀ ਭੰਡ ਵਾਲੇ ਕੰਮ ਤੇ ਆ ਗਿਆ ਵੀ ਤੂੰ ਬੋਲੀ ਚੱਲ ਬਾਈ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਲੁਧਿਆਣਾ ਦੇ ਵਿੱਚ ਇਸ ਵੇਲੇ ਖੜੇ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੱਡਾ ਇਕੱਠ ਜਿਹੜਾ ਅੱਜ ਕੀਤਾ ਗਿਆ ਤੇ ਮੇਰੇ ਪਿੱਛੇ ਜਿਹੜੇ ਕਿਸਾਨ ਖੜੇ ਹੋਏ ਨੇ ਹਲਕਾ ਜਗਰਾਉਂ ਤੋਂ ਇੱਥੇ ਪਹੁੰਚੇ ਨੇ ਤੇ ਇਹਨਾਂ ਦੇ ਹੱਥ ਦੇ ਵਿੱਚ ਇੱਕ ਬੋਰਡ ਵੀ ਫੜਿਆ ਹੋਇਆ ਹੈ ਔਰ ਇਸ ਬੋਰਡ ਦੇ ਉੱਤੇ ਜੋ ਲਿਖਿਆ ਹੈ ਤੁਸੀਂ ਪੜ੍ਹ ਸਕਦੇ ਹੋ, ਖੇਤਾਂ ਵਿੱਚ ਫੁੱਲ ਲਗਾਵਾਂਗੇ, ਦਿੱਲੀ ਵਾਲੇ ਜਿਹੜੇ ਆ ਉਹ ਭਜਾਵਾਂਗੇ। ਤਾਂ ਇਹ ਕਿਸਾਨਾਂ ਦੇ ਵੱਲੋਂ ਇਹ ਬੋਰਡ ਲੈ ਕੇ ਇਸ ਇਕੱਠ ਦੇ ਵਿੱਚ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਸਰ, ਦਿੱਲੀ ਵਾਲੇ ਤੋਂ ਭਾਵ ਕੀ ਹੈ, ਕਿਹੜੇ ਦਿੱਲੀ ਵਾਲੇ ਨੇ?
ਦੇਖੋ ਜੀ, ਜਿਹੜਾ ਪੰਜਾਬ ਦੇ ਵਿੱਚ CM ਸਾਹਿਬ ਸੀਗੇ ਚੇਅਰਮੈਨ ਗਲਾਡਾ ਦੇ, ਗਮਾਡਾ ਦੇ, ਜਿਹੜਾ ਜਲੰਧਰ ਏਰੀਆ ਡਿਵੈਲਪਮੈਂਟ ਅਥਾਰਟੀ ਦੇ, ਅੰਮ੍ਰਿਤਸਰ ਏਰੀਆ ਡਿਵੈਲਪਮੈਂਟ ਅਥਾਰਟੀ ਦੇ, ਬਠਿੰਡਾ ਏਰੀਆ ਡਿਵੈਲਪਮੈਂਟ ਅਥਾਰਟੀ ਦੇ, ਉਹਨਾਂ ਸਾਰਿਆਂ ਦੀ ਚੇਅਰਮੈਨਸ਼ਿਪ ਉਹਦੀ ਖੋਹ ਲਈ ਗਈ। ਤਾਂ ਪੰਜਾਬ ਤਾਂ ਰਿਹਾ ਨਾ। ਜਿਹੜੇ ਪੰਜਾਬ ਨੇ ਜਿਹੜੇ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਰੀਆਂ ਚੀਜ਼ਾਂ ਦਾ ਜ਼ਿੰਮੇਵਾਰ ਬਣਾ ਕੇ, ਆਪਣਾ ਨੁਮਾਇੰਦਾ ਬਣਾ ਕੇ ਉੱਥੇ ਬਿਠਾਇਆ ਸੀਗਾ ਕਿ ਤੁਸੀਂ ਸਾਡੇ ਹੱਕਾਂ ਦੀ ਰਾਖੀ ਕਰੋਗੇ, ਉਹ ਚੀਜ਼ ਤਾਂ ਖਤਮ ਹੋ ਗਈ। ਜਦੋਂ ਉਹਨਾਂ ਕੋਲ ਪਾਵਰ ਹੀ ਨਹੀਂ ਹੈ, ਉਹ ਜਿੰਨਾ ਮਰਜ਼ੀ ਹੁਣ ਪ੍ਰਚਾਰ, ਉਹਦਾ ਭੰਡੀ ਪ੍ਰਚਾਰ, ਕਿਵੇਂ ਭੰਡ ਵਾਲਾ ਪ੍ਰਚਾਰ ਆ ਹੁਣ। ਜੇ ਤੁਹਾਨੂੰ ਫਾਇਦਾ ਜੀ, ਫਾਇਦਾ ਕਾਹਦਾ ਜੀ ਤੁਹਾਡੀ? ਮੈਂ ਆਹ ਮਾਈਕ ਖੋਲਾਂ, ਕੈਮਰਾ ਖੋਲਾਂ, ਤੁਹਾਨੂੰ ਫਾਇਦਾ ਹੋਊਗਾ ਜੀ? ਤੁਹਾਨੂੰ ਇੱਕ ਅਲਟਰਨੇਟਿਵ ਚਾਹੀਦਾ ਨਾ ਪਹਿਲਾਂ। ਇੱਥੇ ਦੇਣਾ ਵੀ ਕੁਛ ਨਹੀਂ, ਸਾਰਾ ਕੁਝ ਖੋਹ ਲੈਣਾ। ਉਦੋਂ ਬਾਅਦ ਜਿਹੜੇ ਡਿਵੈਲਪਮੈਂਟ ਚਾਰजेस ਨੇ, ਉਹਦੇ ਨਾਲ ਜੇ ਕੋਈ ਸਾਡੇ ਕੋਲੇ ਦੋ ਖਣ ਪਹਿਲਾਂ ਪਏ ਹੋਏ ਨੇ ਨਾ, ਉਹ ਵੀ ਲੈ ਲੈਣੇ ਨੇ, ਹੋਣਾ ਹੀ ਨਹੀਂ। ਉਹ it means ਕਿ ਤੁਹਾਨੂੰ ਬਿਨਾਂ ਪੈਸਿਆਂ ਤੋਂ ਉਸ ਜ਼ਮੀਨ ਚੋਂ ਬਾਹਰ ਕੱਢਣਾ।
ਪਾਲਿਸੀ ਦੇ ਵਿੱਚ ਲਿਖਿਆ ਹੋਇਆ, ਮੈਂ ਨਹੀਂ ਕਹਿ ਰਿਹਾ, ਇਹਨਾਂ ਦੀ ਪਾਲਿਸੀ 'ਚ ਲਿਖਿਆ ਹੋਇਆ। ਹਾਂਜੀ, ਤੁਸੀਂ ਉਹਨੂੰ ਸਟੱਡੀ ਕਰੋ, ਬਿਟਵੀਨ ਦਾ ਲਾਈਨਸ ਵੀ ਸਟੱਡੀ ਕਰੋ, ਜੇ ਉਹ ਕੁਝ ਨਹੀਂ ਬੋਲਦੀ ਉਹ ਵੀ ਦੇਖੋ। ਉਹ ਸਾਰੇ ਪੰਜਾਬ ਲਈ ਮੈਂ ਇਹ ਇੱਕ ਬਹੁਤ ਵੱਡਾ ਮਾਰੂ ਫੈਸਲਾ ਕਿ ਜ਼ਮੀਨ ਟੋਟਲ ਜਿਹੜੀ ਆ ਸਾਡੇ ਕੋਲ ਭਾਰਤ ਦੇ ਵਿੱਚ, ਉਹ ਖੇਤੀਬਾੜੀ ਜਿੰਨੀ ਟੋਟਲ ਸਾਡਾ ਏਰੀਆ, ਅਸੀਂ ਏਰੀਆ ਕੱਢ ਲੈਂਦੇ ਆ ਨਾ ਭਾਰਤ ਦਾ ਗੂਗਲ ਤੋਂ ਸਰਚ ਕਰਕੇ, ਉਹਦਾ 46% ਆ ਜਿਹੜਾ ਉਹ ਸਿਰਫ ਖੇਤੀ ਦੇ ਥੱਲੇ ਆ। 140 ਕਰੋੜ ਨੂੰ ਅਸੀਂ ਅਨਾਜ ਦੀ ਲੋੜ ਪੂਰਤੀ ਕਰਦੇ ਹਾਂ ਉਹਦੇ ਰਾਹੀਂ, ਜਿਹੜਾ 46% ਸਾਡਾ ਇਹ ਏਰੀਆ, ਉਹਦੇ ਚੋਂ 1.5% ਟੋਟਲ ਏਰੀਆ ਸਾਡਾ ਪੰਜਾਬ ਦਾ, ਉਹਦੇ ਚੋਂ ਖੇਤੀਯੋਗ ਤੁਸੀਂ ਆਪ ਅੰਦਾਜ਼ਾ ਲਾ ਲਓ ਕਿੰਨਾ ਰਹਿ ਗਿਆ। ਭਾਰਤ ਦੇ ਕੰਪੈਰੀਟਿਵਲੀ 1% 1.25% ਬਣਦਾ ਹੋਊਗਾ, ਤੇ ਉਹਨੂੰ ਤੁਸੀਂ ਐਡੇ ਵੱਡੇ ਪੱਧਰ ਤੇ ਬਾਹਰ ਕਰ ਦੋਗੇ ਜਿਹਦੀ ਲੋੜ ਨਹੀਂ ਹੈ। ਸਭ ਤੋਂ ਪਹਿਲਾਂ ਲੋੜ ਤਾਂ ਇਹ ਸੀਗੀ ਕਿ ਤੁਸੀਂ ਜਿਹੜੇ ਵਿਹਲੇ ਪਏ ਏਰੀਆ ਉਹਨਾਂ ਨੂੰ ਤੁਸੀਂ ਵਰਤੋ, ਉਹਨੂੰ ਵਰਤ ਕੇ ਜਦੋਂ ਮੁੱਕ ਗਏ ਉਹ, ਉਦੋਂ ਬਾਅਦ ਤੁਸੀਂ ਨਵਾਂ ਏਰੀਆ ਲਓ, ਨੋ ਪ੍ਰੋਬਲਮ।
ਜਿਹੜੇ ਉਪਜਾਊ ਨਹੀਂ ਹੈਗੇ ਪਹਿਲਾਂ ਉਹ ਚੱਕੇ ਜਾਣੇ ਚਾਹੀਦੇ, ਤੁਹਾਡੇ ਕਹਿਣ ਦਾ ਮਤਲਬ ਇਹ ਹੈ?
ਉਪਜਾਊ ਦੇ ਨਾਲੋਂ ਵੀ ਪਹਿਲਾਂ ਉਹ ਵੀ ਲੈਂਡ ਸਾਰੀ ਉਪਜਾਊ ਸੀਗੀ, ਉਸ ਨੂੰ ਲਿਆ ਹੋਇਆ, ਚਾਹੇ ਉਹ ਪ੍ਰਾਈਵੇਟ ਪਲੇਅਰ ਨੇ ਖਰੀਦਿਆ ਕਿਸੇ ਇੰਡਸਟਰੀ ਲਈ, ਚਾਹੇ ਉਹ ਗਵਰਨਮੈਂਟਾਂ ਨੇ ਖਰੀਦਿਆ, ਗਵਰਨਮੈਂਟਾਂ ਨੇ ਜਾਂ ਉਹਨੂੰ ਅਕਵਾਇਰ ਕੀਤਾ, ਉਸ ਨੂੰ ਪਹਿਲਾਂ ਵਰਤੋ। ਸਾਰੀ ਚੀਜ਼ ਉਹ ਪਹਿਲਾਂ ਆਇਡੈਂਟੀਫਾਈ ਕਰਕੇ, ਜਿਵੇਂ ਇਹਨਾਂ ਨੇ ਪਾਲਿਸੀਆਂ ਲਿਆਂਦੀਆਂ ਪਿਛਲੇ ਦਿਨਾਂ 'ਚ ਕਿ ਅਸੀਂ ਜਿਹੜੇ ਸਾਡੇ ਜਿਹੜੇ ਪਏ ਨੇ ਫੋਕਲ ਪੁਆਇੰਟਸ ਜਿਨ੍ਹਾਂ ਦੇ ਵਿੱਚ ਇੰਡਸਟਰੀਅਲ ਏਰੀਆਜ਼ ਨੇ, ਹੋਰ ਨੇ, ਕਿ ਉਹਨਾਂ ਦੇ ਪਲਾਟਾਂ ਨੂੰ ਚੇਂਜ ਕਰ ਸਕਦੇ ਹਾਂ ਅਸੀਂ, ਚੇਂਜ ਕਰਕੇ ਕਿਸੇ ਹੋਰ ਪਰਪਸ ਲਈ ਵਰਤ ਸਕਦੇ ਹਾਂ। It means ਕਿ ਇੰਡਸਟਰੀ ਤਾਂ ਲੱਗ ਨਹੀਂ ਰਹੀ ਉੱਥੇ, ਤੇ ਹੁਣ ਇਹ ਇੰਡਸਟਰੀ ਲਈ ਵੀ ਬਹੁਤ ਵੱਡੇ ਪੱਧਰ ਤੇ ਅਕਵਾਇਰ ਕਰ ਰਹੇ ਨੇ। ਪੁਰਾਣੇ ਇੰਡਸਟਰੀਅਲ ਟਾਊਨ ਨੇ ਜਿਹੜੇ, ਉਹ ਸਾਰੇ ਵਿਹਲੇ ਪਏ ਨੇ, ਇੰਡਸਟਰੀ ਜਾ ਚੁੱਕੀ ਹੈ ਇੱਥੋਂ, ਤੋਂ ਸਾਰਾ ਕੁਝ ਉਹ ਪਹਿਲਾਂ ਕਰਕੇ ਉਸ ਤੋਂ ਬਾਅਦ ਲੋੜ ਹੈ ਤਾਂ ਲਓ। ਇਹ ਤਾਂ ਬਹੁਤ ਵੱਡਾ ਧੱਕਾ।
ਨਹੀਂ, ਹਲਕਾ ਜਗਰਾਉਂ ਦੀ ਗੱਲ ਕਰਦੇ ਹੋ, ਕਿੰਨੇ ਕੁ ਪਿੰਡ ਆਏ ਹੋਏ ਨੇ ਵਿੱਚ ਉਸੇ?
ਉੱਥੇ 4 ਪਿੰਡ ਨੇ ਜੀ ਸਾਡੇ, ਮੇਰਾ ਪਿੰਡ ਮਲਕਾ, ਮੇਰੀ ਵੀ ਸਾਰੀ ਜ਼ਮੀਨ ਉਹਦੇ ਵਿੱਚ ਆ। ਉਹ ਹਾਂਜੀ, ਮੇਰੀ ਆਪਣੀ ਜ਼ਮੀਨ, ਉਹ 9 ਏਕੜ ਜ਼ਮੀਨ ਸੀਗੀ ਸਾਡੀ, ਜੱਦੀ ਜ਼ਮੀਨ ਆ, ਬਾਪ ਦਾਦੇ ਤੋਂ ਮਿਲੀ ਹੋਈ ਆ ਜਿਹੜੀ।
ਤੁਹਾਡੀ ਆਪਣੀ ਜ਼ਮੀਨ ਸਾਰੀ?
ਤਾਂ ਮੈਂ PhD ਕਰਨ ਤੋਂ ਬਾਅਦ ਮੈਂ ਖੇਤੀ ਨੂੰ ਤਰਜੀਹ ਦਿੱਤੀ ਸੀ ਇਸੇ ਕਰਕੇ ਕਿ ਬਈ ਚਲੋ ਯਾਰ ਆਪਾਂ ਖੇਤੀ ਪਿੰਡ ਰਹਿ ਕੇ ਕਰਦੇ ਹਾਂ, ਖੇਤੀ ਵਧੀਆ ਮਾਡਰਨ ਟੈਕਨੀਕਸ ਨੇ, ਹੋਰ ਆ ਜੇ ਉਹ ਆ, ਸਾਰਿਆਂ ਲਈ ਇੱਕ ਮਾਡਲ ਬਣੂਗਾ। ਤੇ ਇਹ ਮਾਡਲ ਇਹ ਤਾਂ ਸਾਰਾ ਲਿਆ ਕੇ ਇਹਨਾਂ ਨੇ ਦਿੱਲੀੋਂ ਭੰਗ ਕਰਤਾ, ਜਿਹੜਾ ਤੁਸੀਂ ਦਿੱਲੀ ਦਾ ਸਵਾਲ ਕੀਤਾ ਸੀਗਾ। ਤੇ ਦਿੱਲੀ ਦੇ ਵਿੱਚ ਉਹ ਰਹਿੰਦੇ, ਹੁਣ ਮੈਂ ਤਾਂ ਇਹ ਨਹੀਂ ਸਮਝਦਾ ਉਹਨਾਂ ਨੂੰ ਖੇਤੀ ਦੀ ਸਮਝ ਹੈ ਜਾਂ ਨਹੀਂ ਹੈ। ਅੱਜ ਤੱਕ ਉਹਨਾਂ ਦੇ ਕੋਲੋਂ ਜਿਹੜਾ ਉਹ ਕਹਿੰਦੇ ਸੀ ਪਰਾਲੀ ਦੇ ਲਈ ਅਸੀਂ ਇੱਕ ਕੈਮੀਕਲ ਤਿਆਰ ਕੀਤਾ, ਅਸੀਂ ਲੱਭ ਲੱਭ ਥੱਕ ਕੇ ਸਾਨੂੰ ਤਾਂ ਕਦੋਂ ਮਿਲਿਆ ਨਹੀਂ। ਪਰਾਲੀ ਦੇ ਲਈ ਕਹਿੰਦੇ ਸੀ, ਸਾਡੇ ਉਹਦੇ ਲਈ 50-50 ਲੱਖ ਦੇ ਸੰਦ ਲੱਗ ਰਹੇ ਆ, 50-50 ਲੱਖ ਦੇ। ਇਹ ਕਹਿੰਦੇ ਸੀ 20 ਰੁਪਈਏ 'ਚ ਕਰ ਦੇਂਗੇ ਤੁਹਾਡਾ ਹੱਲ।
ਉਹ ਸਬਸਿਡੀ ਵੀ ਕਹਿੰਦੇ ਵੀ ਸਬਸਿਡੀ ਵੀ ਮਿਲ,
ਉਹ ਸਬਸਿਡੀ ਕਾਹਦੀ ਹੈ ਯਾਰ, ਉਹ ਤਾਂ ਰੇਟ ਵਧਾ ਦੇ। ਜੇ ਕੋਈ ਇੰਪਲੀਮੈਂਟ ਦੇ ਰਹੇ ਆ ਸਾਨੂੰ, ਉਹਦਾ ਰੇਟ ਹੀ ਡਬਲ ਟ੍ਰਿਪਲ ਹੋ ਗਿਆ। ਉਹ ਕੀ ਆ ਉਹਦੇ ਪਿੱਛੇ ਦੇਖ ਲਓ ਤੁਸੀਂ ਆਪੇ ਹੀ, ਉਹ ਆਪੇ ਸਰਕਾਰ ਕਹਿ ਰਹੀ ਆ ਉਹਦੇ 'ਚ ਕੀ ਹੋ ਰਿਹਾ।
ਜਿਵੇਂ ਤੁਸੀਂ ਕਹਿੰਦੇ PhD ਕਰਨ ਤੋਂ ਬਾਅਦ ਖੇਤੀ ਤਰਜੀਹ ਦਿੱਤੀ ਤੁਸੀਂ, ਹੈ ਨਾ, ਵੀ ਖੇਤੀ ਕਰੂੰਗਾ, ਹੁਣ ਜੇ ਜ਼ਮੀਨ ਹੀ ਨਿਕਲ ਜਾਂਦੀ ਆ ਵੀ
ਜ਼ਮੀਨ ਨਿਕਲ ਗਈ, ਮੈਂ ਕਾਹ ਤੇ ਕਰਨੀ ਆ, ਕੋਠਿਆਂ ਤੇ ਕਰਨੀ ਆ ਖੇਤੀ, ਗਮਲਿਆਂ 'ਚ ਕਰੂੰਗਾ ਖੇਤੀ, ਦੱਸੋ। ਮੈਂ ਤਾਂ ਦੂਜੀ ਅਗਲੀ ਗੱਲ ਸੁਣੋ, ਇਸ ਪਾਲਿਸੀ ਨੂੰ ਬਣਾਉਣ ਵਾਲੇ ਵੀ ਉਹੀ ਅਫਸਰ ਨੇ, ਤੁਸੀਂ ਚੈੱਕ ਕਰ ਲਿਓ ਜਿਹੜੇ ਅਫਸਰਾਂ ਨੇ ਬਣਾਇਆ।
ਨਹੀਂ, ਉਹ ਵੀ ਨੌਜਵਾਨ ਕਿਹੜੇ ਫਿਰ ਬਾਹਰ ਹੀ ਭੱਜਣਗੇ।
PhD ਵਾਲੇ ਸਾਡੇ ਨਾਲ ਦੇ 1158 ਬੰਦੇ ਕੱਢੇ ਨਾ, ਆਹ ਸੁਪਰੀਮ ਕੋਰਟ ਨੇ ਕੱਢੇ। ਕਿਉਂ ਕੱਢੇ? ਕਿਉਂਕਿ ਉਹਨਾਂ ਨੇ ਗਲਤ ਸਾਰੇ ਦੇ ਸਾਰੇ ਨਿਯਮ ਬਣਾਏ ਸੀਗੇ। 1158 ਬੰਦਿਆਂ ਨੂੰ ਐਵੇਂ ਤਾਂ ਝਟਕਾ ਨਹੀਂ ਸਕਦੀ ਸੁਪਰੀਮ ਕੋਰਟ।
ਇਸ ਪਾਲਿਸੀ ਦੇ ਵਿੱਚ ਵੀ ਉਹੀ ਅਫਸਰ ਨੇ, ਤੁਸੀਂ ਚੈੱਕ ਕਰਕੇ ਦੇਖ ਲਿਓ, ਉਹੀ ਅਫਸਰ ਬੈਠੇ ਨੇ, ਮੇਨ ਅਫਸਰ ਨੇ ਉਹ, ਨਾਮ ਨੇ ਉਹਨਾਂ ਦੇ, ਮੈਂ ਨਾਮ ਨਹੀਂ ਲਵਾਂਗਾ।
ਥੋੜੇ ਪਿੱਛੇ ਹੋ ਜਾਂਦੇ ਆਪਾਂ, ਕਾਫਲਾ ਲੰਘ ਰਿਹਾ। ਅੱਛਾ, ਇਸ ਤੋਂ ਇਲਾਵਾ ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਜੇ ਲੁਧਿਆਣੇ ਦੇ ਜਿਹੜੇ ਜ਼ਿਲ੍ਹੇ ਦੀ ਗੱਲ ਕਰ ਲੈਂਦਾ ਤਾਂ ਪਤਾ ਨਹੀਂ ਕਿੰਨੇ ਇੱਕ ਕਿਸਾਨ ਮਿਲੇ, 125 ਜਿਹੜੀ ਏਕੜ ਜ਼ਮੀਨ ਉਹਨਾਂ ਦੀ ਹੈਗੀ ਇਸ ਵੇਲੇ, ਵੀ ਕਹਿੰਦੇ ਵੀ ਸਾਡੀ ਵੀ ਸਾਰੀ ਜ਼ਮੀਨ ਵਿੱਚ ਆ ਗਈ ਹੈ, ਤਾਂ ਹੁਣ ਅਸੀਂ ਠੇਕਾ ਵੀ ਕਿਹਨੂੰ ਦਈਏ ਤੇ ਰੱਖੀਏ ਵੀ ਕੀ?
ਹਾਂ, 24,000 ਤੋਂ ਜ਼ਿਆਦਾ ਏਕੜ ਤਾਂ ਆਲਰੇਡੀ ਨੋਟੀਫਾਈ ਹੋ ਚੁੱਕੀ ਆ, ਬਾਕੀ ਦੀ ਅੰਡਰ ਪ੍ਰੋਸੈਸ ਆ, ਬਹੁਤ ਵੱਡੇ ਲੈਵਲ ਦੇ ਉੱਤੇ ਅੰਡਰ ਪ੍ਰੋਸੈਸ ਆ ਉਹ। ਉਹ ਸਾਰੇ ਦੀ ਸਾਰੀ ਜਦੋਂ ਪਹੁੰਚਣੀ ਆ, 60,000 ਏਕੜ ਤੋਂ ਵੀ ਤਾਂ ਜਾ ਰਹੀ ਆ ਉਹ। ਹੁਣ ਇਸ ਨੂੰ ਇੰਨੇ ਵੱਡੇ ਪੱਧਰ ਤੇ ਡਿਸਟਰਬ ਕਰਤਾ, ਅਸੀਂ ਲੋਕ ਸਾਰੇ ਇਹ ਇੱਥੇ ਕਿਉਂ ਆਵਾਂਗੇ? ਇੱਥੇ ਸ਼ਹਿਰੀਆਂ ਨੂੰ ਕਿਉਂ ਪਰੇਸ਼ਾਨ ਕਰਾਂਗੇ ਆ ਕੇ ਵੀ ਅਸੀਂ ਸਾਨੂੰ ਧਰਨਾ ਦੇਣਾ ਪੈ ਗਿਆ? ਅਸੀਂ ਤਾਂ ਆਪਣਾ ਕੰਮ ਕਰ ਰਹੇ ਸੀ ਖੇਤਾਂ 'ਚ, ਅਸੀਂ ਇੱਥੇ ਐਵੇਂ ਹੀ ਆਪਦਾ ਤੇਲ ਫੂਕਦੇ ਫਿਰਦੇ ਆ ਜਾਂ ਆਪਦੇ ਟਾਈਮ ਵਰਕਿੰਗ ਆਵਰਸ ਫੂਕਦੇ ਫਿਰਦੇ ਆ। ਇਹ ਤਾਂ ਬਹੁਤ, ਇਹ ਸਰਕਾਰ ਲਈ ਵੀ, ਸਟੇਟ ਲਈ ਵੀ, ਦੇਸ਼ ਲਈ ਵੀ ਵੱਡਾ ਘਾਟਾ ਕਿ ਤੁਸੀਂ ਇੰਨੇ ਬੰਦਿਆਂ ਦੇ ਵਰਕਿੰਗ ਆਵਰਸ ਫੂਕ ਰਹੇ ਹੋ without any rhyme and reason, ਜਿਹਦਾ ਕੋਈ ਫਾਇਦਾ ਵੀ ਨਹੀਂ ਹੋਣਾ ਔਰ ਆਉਣ ਵਾਲੇ 500 ਸਾਲ ਨਹੀਂ ਹੋਣਾ। ਜਿਹੜੇ ਹਿਸਾਬ ਨਾਲ ਆਬਾਦੀ ਤਾਂ ਉਹ ਕਹਿੰਦੇ ਬਈ ਇਸ ਵਾਰੀ ਕੀ ਆ, ਇਹ ਪਹਿਲੀ ਸਦੀ ਆ ਪਿਛਲੀਆਂ 13ਵੀਂ 14ਵੀਂ ਸਦੀ ਤੋਂ ਬਾਅਦ ਕਿ ਜਦੋਂ ਆਬਾਦੀ ਘਟਣੀ ਆ, ਵਰਲਡ ਦੀ ਆਬਾਦੀ ਘਟਣੀ ਆ, ਤੇ ਆਬਾਦੀ ਵੱਧ ਤਾਂ ਰਹੀ ਨਹੀਂ ਗੀ ਤੁਹਾਡੀ, ਘਟਣੀ ਆ। ਉਹ ਘਟਣ ਦੇ ਤੁਹਾਨੂੰ ਪਤਾ ਕੀ ਕੀ ਪਿੱਛੇ ਕੰਮ ਕੀਤੇ ਇਹਨਾਂ ਨੇ, ਉਹਦੇ ਲਈ ਉਹਦੇ ਨਾਲ ਘਟਣੀ ਆ ਸਾਰੀ ਉਹ।
ਅੱਜ ਇੱਕ ਹੋਰ ਮੈਂ ਗੱਲ ਪੁੱਛਦਾ ਵਾਂ, ਬਾਦਲ ਸਾਹਿਬ ਇਧਰੋਂ ਜਾ ਰਹੇ ਨੇ ਹੁਣ ਇਸ ਵੇਲੇ, ਉਹਨਾਂ ਦਾ ਪ੍ਰਚਾਰ ਜਿਹੜਾ ਹੁਣ ਹੋ ਚੁੱਕਿਆ ਵੀ ਪ੍ਰਚਾਰ ਕਰਕੇ ਉਹ ਜਾ ਚੁੱਕੇ ਆ, ਲੱਗਦਾ ਵੀ ਇਹਦੇ ਅਸਰ ਕੋਈ ਹੋਊਗਾ ਵੀ ਘੰਟਾ ਡੇਢ ਘੰਟਾ ਮਸਾਂ ਖੜੇ ਨੇ ਇਸ ਵੇਲੇ, ਵੀ ਇਹ ਕਿਸਾਨਾਂ ਨਾਲ ਤਾਂ ਕਿੰਨੇ ਘੰਟੇ ਖੜਨਾ ਚਾਹੀਦਾ ਸੀ?
ਹਾਂਜੀ, ਦੇਖੋ ਜੀ, ਉਹ ਦੇਖੋ ਇਹ ਇੱਕ ਮੰਗ ਹੁੰਦੀ ਆ, ਇਹ ਇੱਥੇ ਅਸੀਂ ਸ਼ਹਿਰੀਆਂ ਨੂੰ ਪਰੇਸ਼ਾਨ ਤਾਂ ਕਰਨ ਆਏ ਨਹੀਂਗੇ, ਨਾ ਕਿਸੇ ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨ ਆਏ ਆ। ਅਸੀਂ ਉਹਨਾਂ ਨੂੰ ਇੱਕ ਮੈਸੇਜ ਦੇਣ ਆਏ ਆ ਵੀ ਭਾਈ ਇਹ ਗੱਲ ਬਹੁਤ ਗਲਤ ਆ, ਲੋਕਾਂ ਨੂੰ ਨਾ ਉਜਾੜੋ, ਨਾ ਉਜਾੜੋ। ਜਿਹੜਾ ਉਹ ਮਾੜੀ ਮੋਟੀ ਆਪਦੀ ਸੁੱਕੀ ਰੋਟੀ ਖਾ ਰਹੇ ਆ, ਉਹਨਾਂ ਨੂੰ ਖਾ ਲੈਣ ਦਿਓ। ਉਹਨਾਂ ਨੂੰ ਤੁਸੀਂ ਤਾਂ ਜਿਹੜਾ ਬੜੇ ਵਧੀਆ ਪਰੌਂਠਿਆਂ ਦੇ ਲਾਲਚ ਨਾ ਦਿਓ, ਉਹਨਾਂ ਚੋਂ ਨਿਕਲਣਾ ਕੁਛ ਨਹੀਂ। ਸਾਡੀ ਨੈਕਸਟ ਜਨਰੇਸ਼ਨ ਨੂੰ ਪਤਾ ਹੀ ਨਹੀਂ ਹੋਣਾ ਸਾਡੀ ਜ਼ਮੀਨ ਹੈ ਕਿੱਥੇ ਸੀ। ਜਦੋਂ ਉਹ ਇੱਕ ਵਾਰੀ ਉਹਨਾਂ ਨੇ 12 12 15 15 ਸਾਲ ਤਾਂ ਉਹ ਦਿੰਦੇ ਨਹੀਂਗੇ, ਉਹ ਸਾਡੇ ਵਰਗੇ ਚਲੇ ਗਏ, ਉਦੋਂ ਬਾਅਦ ਉਹਨਾਂ ਨੂੰ ਕਾਗਜ਼ ਹੀ ਨਹੀਂ ਲੱਭਣੇ ਕਿੱਥੇ ਸਾਡੀ ਜ਼ਮੀਨ ਸੀਗੀ, ਕਿਹੜਾ ਸਾਨੂੰ ਪਲਾਟ ਮਿਲਿਆ ਸੀ, ਕਿਹੜਾ ਮਿਲਿਆ ਪਲਾਟ ਬਈ ਕੋਈ ਪਤਾ ਨਹੀਂ। ਜੇ 20 ਸਾਲ ਨਾ ਮਿਲਿਆ ਇਹ ਕੀ ਪਤਾ ਇਹਦਾ।
ਲੱਗਦਾ ਹੀ ਪੁਆਧ ਏਰੀਆ ਵਾਲਾ ਹਾਲ ਹੋ ਗਿਆ ਵੀ ਪੁਆਧ ਏਰੀਆ ਦੇ ਵਿੱਚ ਡੰਡੇ ਦੇ ਜ਼ੋਰ ਤੇ ਜਿਹੜੇ ਲੋਕ ਉਠਾਲੇ ਗਏ ਸੀਗੇ ਰਾਤੋਂ ਰਾਤ, ਜਦੋਂ ਮੋਹਾਲੀ ਬਣਿਆ ਜਾਂ ਹੋਰ ਚੀਜ਼ਾਂ ਬਣੀਆਂ।
ਸਰ ਜੀ, ਜਿਹੜੇ ਉਹ ਏਰੀਏ ਨੇ ਨਾ, ਉਹ ਏਰੀਏ ਇੱਕ ਤਾਂ ਉਹ ਚੰਡੀਗੜ੍ਹ ਦੇ ਨਾਲ ਅਟੈਚ ਨੇ, ਉਹ ਇਹਨਾਂ ਨੇ ਯੂਟੀ ਸਟੇਟ ਬਣਾ ਲਈ। ਉਹ ਜਿਹੜੀ ਯੂਟੀ ਸਟੇਟ ਬਣਾ ਲਈ, ਉਹਦੇ 'ਚ ਜਿਹੜੀ ਡਿਵੈਲਪਿੰਗ ਆ ਉਹ ਉੱਥੇ ਕਰਦੇ ਨੇ, ਠੀਕ ਹੈ। ਉਹ ਤਾਂ ਏਰੀਆ ਹੋ ਗਿਆ ਵੱਖਰਾ। ਜਿਹੜਾ ਜਗਰਾਉਂ ਏਰੀਆ, ਜਗਰਾਉਂ ਏਰੀਏ ਦਾ ਜਦੋਂ ਉੱਥੇ ਕੋਈ ਮੇਨ ਜਗਰਾਉਂ ਸ਼ਹਿਰ ਹੀ ਨਹੀਂ ਹੈ, ਕਿਸੇ ਨਾਲ ਹੱਬ ਨਾਲ ਨਹੀਂ ਲੱਗਦਾ, ਕੋਈ ਇੱਦਾਂ ਨਹੀਂ ਲੱਗਦਾ, ਤਾਂ ਉੱਥੇ ਇੱਦਾਂ ਦੀਆਂ ਮਤਲਬ ਅਕਵਾਇਰ ਕਰਨੀਆਂ ਕੋਈ ਤੁਕ ਨਹੀਂ ਬਣਦੀ। ਤੇ ਇਹਦੇ 'ਚ ਸਿੱਧਾ ਦਾ ਸਿੱਧਾ ਜਿਹੜਾ ਸਾਨੂੰ ਸਮਝ ਆਉਂਦੀ ਆ, ਉਹਦੇ 'ਚ ਇਹੀ ਆ ਵੀ ਇਹਨਾਂ ਨੇ ਜਿਹੜਾ ਇਹਨਾਂ ਦੇ ਹੱਥ ਵੱਸ ਤਾਂ ਦਿੱਲੀਓਂ ਤਾਂ ਕੁਝ ਨਹੀਂ ਲੱਗਾ। ਹੁਣ ਇਹਨਾਂ ਨੇ ਗਾਂਹ ਵੋਟਾਂ ਲੜਨੀਆਂ, ਆਪਦੇ ਆਪ ਨੂੰ ਇਹ ਪਰ ਤੋਲਦੇ ਆ ਵੀ ਬੀਜੇਪੀ ਨਾਲ, ਕਾਂਗਰਸ ਨਾਲ, ਇਹਨਾਂ ਨਾਲ ਅਸੀਂ ਮੁਕਾਬਲਾ ਕਰਾਂਗੇ, ਵੀ ਇਹਨਾਂ ਨਾਲ ਅਸੀਂ ਮੁਕਾਬਲਾ ਕਰਾਂਗੇ। ਮੁਕਾਬਲੇ ਵਾਸਤੇ ਪੈਸਾ ਚਾਹੀਦਾ, ਉਹ ਪੈਸਾ ਇਹਨਾਂ ਨੇ ਕਿਸੇ ਤਰੀਕੇ ਨਾਲ ਹੜੱਪ ਲੈਣਾ। ਜਦੋਂ ਇਹ ਚਲੇ ਗਏ, ਅਸੀਂ ਕਿਹਦੀ ਪੂਛ ਫੜਾਂਗੇ? ਸਾਡਾ ਪਲਾਟ ਕਿੱਥੇ ਆ? ਕਲੋਨੀ ਜਿਹੜੀਆਂ ਇਹ ਕਲੋਨੀਆਂ ਕਹਿੰਦੇ ਨੇ ਵੀ ਪਹਿਲਾਂ ਜਿਹੜੀਆਂ ਕਲੋਨੀਆਂ ਸੀ, ਉਹ ਜਿਹੜਾ ਕੋਲੋਨਾਈਜ਼ਰ ਸੀ ਪ੍ਰਾਈਵੇਟ, ਉਹ ਉਹਨੂੰ ਡਿਵੈਲਪ ਨਹੀਂ ਕਰਦਾ ਸੀ। ਤੁਸੀਂ ਉਹਦੇ ਤੇ ਸਕੰਜਾ ਕਸੋ, ਤੁਸੀਂ ਉਹਨਾਂ ਤੇ ਸਕੰਜਾ ਕਸੋ, ਉਹਨਾਂ ਨੂੰ ਤੁਸੀਂ ਰੀਟਰਾਈ ਕਰਕੇ ਉਹਨਾਂ ਦੇ ਵਿੱਚ ਆਪਦਾ ਉਹਨੂੰ, ਤੇ ਜੇ ਨਹੀਂ ਉਹਨਾਂ ਨੇ ਕਰਿਆ ਕੁਛ ਤਾਂ ਆਪਦਾ ਤੁਸੀਂ ਦਬਦਬਾ ਵਰਤ ਕੇ, ਆਪਦਾ ਸਰਕਾਰੀ ਦਬਦਬਾ ਵਰਤ ਕੇ ਤੁਸੀਂ ਉਹਨਾਂ ਨੂੰ ਆਪ ਉਹਨਾਂ ਨੂੰ ਹਾਇਰ ਕਰ ਲਓ। ਹੋਰ ਤੇ ਹੋਰ ਤੁਸੀਂ ਭੱਜੇ ਜਾਂਦੇ ਹੋ। ਇਹ ਤਾਂ ਉਹ ਕਹਾਵਤ ਹੁੰਦੀ ਸੀ ਪੰਜਾਬੀ ਦੀ ਵੀ ਅੱਗਾ ਦੌੜ ਤੇ ਪਿੱਛਾ ਚੌੜ, ਉਹ ਇਹਨਾਂ ਦਾ ਕੰਮ ਹੈ। ਇਹਨਾਂ ਤੋਂ ਹੋਣਾ ਹਾਣਾ ਕੁਛ ਨਹੀਂ। ਇਹਨੇ ਫੇਰ ਉਹੀ ਡਫਲੀ ਫੜਨੀ ਆ। ਹੁਣ ਲੋਕਾਂ ਨੇ ਇਹਦੀ ਕੈਸਟ ਨਹੀਂ ਚੱਲਣ ਦੇਣੀ।
ਲੱਗਦਾ ਨਹੀਂ ਚੱਲਦੀ?
ਨਹੀਂ, ਬਿਲਕੁਲ ਨਹੀਂ ਚੱਲਣ ਦੇਣੀ। ਲੋਕ ਕੈਸਟ ਕਿੱਥੇ ਚੱਲ ਜੀਗੇ? ਜਿਹੜੇ ਬੰਦਾ ਬੇਇਤਬਾਰਾ ਹੋ ਜੇ, ਉਹ ਬੰਦੇ ਦਾ ਕੀ ਕਹਿਣਾ ਵਾ? ਠੀਕ ਹੈ, ਜਿਹੜੇ ਦਿੱਲੀ ਵਾਲੇ ਆ, ਦਿੱਲੀ ਵਾਲੇ ਕੱਲ੍ਹ ਨੂੰ ਇਹਨਾਂ ਦੀ ਜ਼ਮਾਨਤ ਰੱਦ ਹੋ ਗਈ। ਅੱਜ ਮਜੀਠੀਆ ਸਾਹਿਬ ਦੀਆਂ ਗੱਲਾਂ ਕਰਦੇ ਆ, ਇਹ ਐਂ ਹੋ ਗਿਆ, ਕੱਲ੍ਹ ਨੂੰ ਆਪਣੇ ਤੇ ਵੀ ਉਹੀ ਪੈਣੀ ਆ। ਫਿਰ ਅਸੀਂ ਕੀ ਕਰਾਂਗੇ? ਫਿਰ ਅਸੀਂ ਕਿਹੜੇ ਹਿਸਾਬ ਨਾਲ ਭੁਗਤਾਂਗੇ? ਸਾਰੇ ਉਹ ਵੀ ਜ਼ਮਾਨਤੀ ਆ ਨਾ, ਉਹ ਸਾਰੇ ਸਸੋਦੀਆ ਹੋ ਗਿਆ, ਸਤਿੰਦਰ ਜੈਨ ਹੋ ਗਿਆ, ਡਿਫਾਲਟਰ ਬੰਦੇ ਆ ਉੱਥੋਂ ਦੇ, ਉਹ ਲਿਆ ਕੇ ਸਾਡੇ ਇਹਨਾਂ ਨੇ ਵਿਧਾਤਾ ਬਣਾ ਤੇ, ਸਕੱਤਰ ਆਪਦੇ ਲਾ ਤੇ। ਇਹ ਤਾਂ ਇੱਕ ਮੈਸੇਂਜਰ ਰਹਿ ਗਿਆ ਜਿਹੜਾ ਭੰਡ ਵਾਲਾ ਕੰਮ ਕਰਦਾ ਸੀ, ਇਹ ਉਹੀ ਭੰਡ ਵਾਲੇ ਕੰਮ ਤੇ ਆ ਗਿਆ ਵੀ ਤੂੰ ਬੋਲੀ ਚੱਲ ਬਾਈ, ਹੱਥ ਵੱਸ ਤੇਰੇ ਕੁਛ ਨਹੀਂ। ਇਸ ਕਰਕੇ ਅਸੀਂ ਵੀ ਅਪੀਲ ਕਰਦੇ ਹਾਂ, ਦੇਖੋ ਆਹ ਇਕੱਠ ਵੀ ਤੁਹਾਨੂੰ ਦੱਸਦਾ, ਲੋਕ ਹਜ਼ੂਮ ਆ ਜਿਹੜਾ ਉਹ ਤਖਤ ਬਦਲ ਦਿੰਦਾ ਹੁੰਦਾ। ਤੇ ਜੇ ਆਪਾਂ ਪਹਿਲਾਂ ਤੋਂ ਪੜ੍ਹਦੇ ਹਾਂ ਤਾਂ ਜ਼ਾਰ ਇੱਕ ਰਸ਼ੀਆ ਦਾ ਬਹੁਤ ਤਕੜਾ ਡਿਕਟੇਟਰ ਹੋਇਆ, ਉਹਦੀ ਇਹਨਾਂ ਲੋਕਾਂ ਨੇ ਹਕੂਮਤ ਬਦਲਤੀ ਸੀ ਮਿੱਟੀ ਘੱਟੇ। ਇਹ ਤਾਂ ਕੁਛ ਵੀ ਨਹੀਂ, ਇਹ ਤਾਂ 5 ਸਾਲ ਵਾਸਤੇ ਹੈ। 5 ਸਾਲ ਦੇ ਵਿੱਚੋਂ 3.5 ਸਾਲ ਇਹਨਾਂ ਨੇ ਕੱਢਤੇ। ਇਹ ਚੱਕਰ ਹੈ। ਇਸ ਕਰਕੇ ਇਹਨਾਂ ਨੂੰ ਸਰਕਾਰ ਨੂੰ ਹੋਸ਼ 'ਚ ਆਉਣਾ ਚਾਹੀਦਾ ਵੀ ਇਹ ਤੋਂ ਵੱਧ ਤੁਹਾਡੇ ਨਾਲ ਕੁੱਤੇ ਖਾਣੀ ਹੋਵੇ, ਉਦੋਂ ਪਹਿਲਾਂ ਪਹਿਲਾਂ ਤੁਸੀਂ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਰੱਦ ਕਰੋ। ਜਿਹੜੇ ਪ੍ਰਾਈਵੇਟ ਕੋਲੋਨਾਈਜ਼ਰ ਨੇ ਉਹਨਾਂ ਤੇ ਨੱਥ ਪਾਓ, ਉਹਨਾਂ ਨੂੰ ਤੁਸੀਂ ਪੁੱਛੋ ਵੀ ਤੁਸੀਂ ਕਲੋਨੀਆਂ ਵਿਕਸਿਤ ਕਿਉਂ ਨਹੀਂ ਕੀਤੀਆਂ। ਉਹਨਾਂ ਨੂੰ ਕਰਕੇ ਉਹਨਾਂ ਤੋਂ ਲਓ ਜਿਹੜਾ ਕੁਛ ਕਰਦਾ ਬਣਦਾ ਉਹਨਾਂ ਦਾ। ਉਹਨਾਂ ਨੇ ਜ਼ਮੀਨ ਖਰਾਬ ਕੀਤੀ ਹੈ, ਸਾਡੀ ਉਪਜਾਊ ਜ਼ਮੀਨ ਖਰਾਬ ਨਾ ਕਰੋ। ਇਹੀ ਸਰਕਾਰ ਨੂੰ ਮੈਸੇਜ ਹੈ ਜੀ। ਧੰਨਵਾਦ ਜੀ।
ਸੋ ਇਹ ਤਸਵੀਰਾਂ ਦੇਖੋ ਕਿ ਇਸ ਵੇਲੇ ਅਸੀਂ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਬਾਹਰ ਖੜੇ ਹੋਏ ਆ। ਬਿਲਕੁਲ ਮੇਰੇ ਸੱਜੇ ਪਾਸੇ ਡੀਸੀ ਦਫ਼ਤਰ ਹੈ ਔਰ ਬਿਲਕੁਲ ਇੱਥੇ ਸਾਹਮਣੇ ਸਟੇਜ ਦੇ ਉੱਤੇ ਸੁਖਬੀਰ ਸਿੰਘ ਬਾਦਲ ਜਿਹੜੇ ਇੱਥੇ ਆਪਣੀ ਸਪੀਚ ਦੇ ਕੇ ਹੁਣ ਇੱਥੋਂ ਨਿਕਲ ਚੁੱਕੇ ਨੇ, ਲੇਕਿਨ ਉਸ ਤੋਂ ਬਾਅਦ ਦੇ ਹਾਲਾਤ ਕੀ ਨੇ ਇੱਥੇ ਦੇਖੋ ਕਿ ਜਿਹੜੇ ਕਿਸਾਨ ਸੀਗੇ ਜਿਨ੍ਹਾਂ ਨੂੰ ਆਪਣੀ ਜ਼ਮੀਨ ਪਿਆਰੀ ਹੈ, ਉਹ ਹਲੇ ਵੀ ਇੱਥੇ ਖੜੇ ਹੋਏ ਨੇ ਹਲੇ ਔਰ ਗੱਲਾਂ ਬਾਤਾਂ ਚੱਲਦੀਆਂ ਪਈਆਂ ਨੇ। ਲੇਕਿਨ ਸਵਾਲ ਇਹ ਖੜੇ ਹੁੰਦੇ ਨੇ ਕਿ ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ ਜਾਂ ਕੋਈ ਵੀ ਪਾਰਟੀ ਹੋਵੇ, ਕਿਸਾਨਾਂ ਦੇ ਨਾਲ ਖੜੀ ਨਜ਼ਰ ਜ਼ਰੂਰ ਆ ਰਹੀ ਹੈ, ਲੇਕਿਨ ਆਪਣੀ ਆਪਣੀ ਸਪੀਚ ਦੇ ਕੇ ਹਰ ਕੋਈ ਨਿਕਲ ਜਾਂਦਾ ਹੈ। ਕਿਸਾਨਾਂ ਦੇ ਨਾਲ ਜੋ ਕਿਸਾਨ ਪਹਿਲਾਂ ਵੀ ਕਹਿ ਰਹੇ ਸੀ ਕਿ ਪ੍ਰੋਟੈਸਟ ਅਗਰ ਕਰਨਾ ਵੀ ਪਏਗਾ ਤਾਂ ਲੰਬੇ ਸਮੇਂ ਦੇ ਲਈ, ਤਾਂ ਉਹ ਕਰਨ ਨੂੰ ਤਿਆਰ ਬੈਠੇ ਨੇ। ਤਾਂ ਬਾਰ-ਬਾਰ ਇਹ ਮੰਗ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ ਕਿ ਜਿਹੜੇ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਜਿਹੜੀ ਸਕੀਮ ਹੈ ਉਸ ਨੂੰ ਰੱਦ ਕੀਤਾ ਜਾਵੇ, ਤੇ ਜਿਹੜੀ ਇਸ ਸਕੀਮ ਨੂੰ ਰੱਦ ਕਰਨ ਤੋਂ ਬਾਅਦ ਤਾਂ ਕਿ ਜਿਹੜੇ ਕਿਸਾਨ ਨੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰਿਲੈਕਸ ਫੀਲ ਹੋਣ ਤੇ ਆਪਣੀ ਜ਼ਮੀਨ ਦੇ ਉੱਤੇ ਦੁਬਾਰਾ ਧਿਆਨ ਲਗਾ ਸਕਣ ਤੇ ਫਸਲ ਜਿਹੜੀ ਹੈ ਉਹ ਉਗਾ ਸਕਣ। ਸੋ ਵਧੇਰੀ ਅਪਡੇਟਸ ਜੁੜੇ ਰਹੋ Mitti ਦੇ ਨਾਲ।